ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਐਰ ਕੀ ਤੇ ਪੂਰਾ ਰਿਕਾਰਡ ਤੋੜਤਾ ਹਨਾ?
ਆ ਜੀ ਮਾਲਕ ਦੀ ਕਿਰਪਾ ਨਾਲ ਬਹੁਤ ਸੋਹਣੀਆਂ ਵੱਛੀਆਂ।
ਇਹ ਕਿੰਨੇ ਪਲੱਸ ਵਾਲੀ ਆ?
ਕੋਈ ਭੈਣ ਭਰਾ ਖੜੂਗਾ ਨਾ।
ਹਾਂਜੀ।
ਗਰੰਟੀ ਵਾਲੀਆਂ।
ਇਹ ਵੀਹ ਪਲੱਸ ਵਾਲੀ।
ਵੀਹ ਪਲੱਸ।
ਕਿੰਨੇ ਦਿਨਾਂ ਦੀ ਸੂਈ?
ਪੱਚੀ ਪਲੱਸ ਹੀ ਦਊਗੀ, ਵੀਹ ਪਲੱਸ ਪਿਛਲੇ ਸੂਏ ਚ ਹੋਇਆ ਜੀ।
ਹੁਣ ਕਿੰਨਾ ਬੌਲਾ ਏ?
ਰਿਸ਼ਤੇਦਾਰਾਂ ਤੋਂ ਲਈ ਆ।
ਹੁਣ ਕਿੰਨਾ ਬੌਲਾ ਬਾਈ?
ਹੁਣ ਅਠਾਰਾਂ ਵੀਹ ਕਿਲੋ ਦੇ ਲਾਗੇ ਹੋਊਗਾ।
ਅਠਾਰਾਂ ਕਿਲੋ ਸੱਜਣੋ ਬੌਲਾ, ਤਿੰਨਾਂ ਦਿਨਾਂ ਦੀ ਸੂਈ।
ਹਾਂ।
ਠੀਕ ਆ। ਆ ਇਹਦੇ ਥੱਲੇ ਤੇਰਾਂ ਕਿਲੋ ਬੌਲਾ। ਇਹਨੂੰ ਲਾ ਦੇ ਬਾਈ ਮੜੀ ਜੀ ਪਰਾਂ ਨੂੰ ਤੋੜ ਦੇ। ਤੇਰਾਂ ਪਲੱਸ ਸੱਜਣੋ ਬੌਲੇ ਤੋਂ ਚਾਲੂ ਆ। ਮਗਰ ਵੱਛਾ ਨਾ ਤੇ ਵੱਛੀ, ਵੱਛੀ ਆ ਗਈ, ਵੱਛੀ ਆ ਗਈ ਸੱਜਣੋ ਇਹਦੇ ਮਗਰ ਗਿਰ ਨਸਲ ਦੀ। ਠੀਕ ਆ। ਪਹਿਲੇ ਨੰਬਰ ਵਾਲੀ ਦੇ ਮਗਰ ਆ ਬੱਚਾ, ਤੇ ਜਿਹੜੀ ਤੀਜੇ ਨੰਬਰ ਵਾਲੀ ਆ ਉਹਦੀ ਵੱਛੀ ਆ ਨਾ। ਇਹਨੇ ਕਿੰਨੇ ਤੋਂ ਦੁੱਧ ਤੋਂ ਸਟਾਰਟ ਕੀਤੀ? ਇਹਨੂੰ ਲਾ ਦੇ ਮੜੀ ਜੀ ਬਈ।
ਸੋਲਾਂ।
ਦਸ ਕਿਲੋ ਬੌਲੇ ਤੋਂ ਸਟਾਰਟਿੰਗ ਸੱਜਣੋ ਕੀਤੀ ਆ। ਇਹ ਸਿਰਫ ਤੁਹਾਨੂੰ ਦੇਣੀ ਆ ਛੱਤੀ ਹਜ਼ਾਰ ਦੀ। ਕਿੱਥੋਂ ਮਿਲਣੀ ਆ? ਪਿੰਡ ਨੌਸ਼ਹਿਰਾ ਪੰਨੂਆਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੋਂ। ਆ ਗਏ ਮੇਲਾ ਲੁੱਟੋ।